ਹਾਂਜੀ, ਅੱਜ ਗੁਰਪੁਰਬ ਹੈ ਜੀ। ਸਤਿਗੁਰੂ ਦੀ ਕਿਰਪਾ ਦੇ ਨਾਲ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਕਲਗੀਧਰ ਪਾਤਸ਼ਾਹ ਜੀ ਦਾ ਧੰਨ ਧੰਨ ਹਮਾਰੇ ਭਾਗ ਕਰ ਆਇਆ ਪਿਰ ਮੇਰਾ, ਵਹਿ ਪ੍ਰਗਟਿਓ ਮਰਦ ਅਗੰਮੜਾ ਵਰਿਆਮ ਅਕੇਲਾ, ਵਾਹੋ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ, ਤਹੀ ਪ੍ਰਕਾਸ਼ ਹਮਾਰਾ ਭਇਓ ਪਟਨਾ ਸੈਰ ਬਿਖੈ ਭਵ ਲਇਓ। ਆਪ ਜੀ ਜਾਣਦੇ ਹੋਗੇ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਕਲਗੀਧਰ ਪਾਤਸ਼ਾਹ ਜੀ ਦਾ ਪਟਨਾ ਸਾਹਿਬ ਦੀ ਧਰਤੀ ਤੇ ਪ੍ਰਕਾਸ਼ ਹੋਇਆ। ਦਾਸ ਉੱਥੇ ਦੋ ਵਾਰੀ ਗਿਆ ਵੀ, ਬਹੁਤ ਸੋਹਣਾ ਸਥਾਨ ਹੈ। ਗੁਰੂ ਸਾਹਿਬ ਜੀ ਦੀ ਕਿਰਪਾ ਦੇ ਨਾਲ ਪੰਜਾਂ ਤਖਤਾਂ ਨਾਲੋਂ ਇਹ ਚੌਥਾ ਤਖਤ ਹੈ ਸਤਿਗੁਰੂ ਦੀ ਕਿਰਪਾ ਦੇ ਨਾਲ ਸਾਧ ਸੰਗਤ ਜੀ। ਸੋ ਆਪ ਜੀ ਜਾਣਦੇ ਹੋਗੇ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਕਲਗੀਧਰ ਪਾਤਸ਼ਾਹ ਜੀ ਦਾ Prakash Purab ਦੇਸ਼ ਔਰ ਵਿਦੇਸ਼ 'ਚ ਵੀ ਮਨਾ ਰਹੀਆਂ ਨੇ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਅੰਮ੍ਰਿਤ ਵੇਲੇ ਤੋਂ ਨਤਮਸਤਕ ਹੋ ਕੇ ਮਨਾ ਰਹੀਆਂ ਨੇ ਔਰ ਗੁਰੂ ਸਾਹਿਬ ਜੀ ਦੀ ਕਿਰਪਾ ਦੇ ਨਾਲ ਦਰਸ਼ਨ ਇਸ਼ਨਾਨ ਕਰ ਰਹੀਆਂ ਨੇ ਔਰ ਗੁਰੂ ਸਾਹਿਬ ਜੀ ਦੀ ਕਿਰਪਾ ਦੇ ਨਾਲ ਦਮਦਮਾ ਸਾਹਿਬ, ਸ੍ਰੀ ਅਨੰਦਪੁਰ ਸਾਹਿਬ ਔਰ ਸ੍ਰੀ ਕੇਸਗੜ੍ਹ ਸਾਹਿਬ, ਸ੍ਰੀ ਅਨੰਦਪੁਰ ਸਾਹਿਬ, ਦਮਦਮਾ ਸਾਹਿਬ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਮਨਾ ਰਹੀਆਂ ਨੇ। ਸੋ ਆਪ ਜੀ ਜਾਣਦੇ ਹੋ ਕਿ ਐਸਜੀਪੀਸੀ ਵੱਲੋਂ ਬਹੁਤ ਸੋਹਣੇ ਸਮਾਗਮ ਉਲੀਕੇ ਗਏ ਹਨ ਸਤਿਗੁਰੂ ਦੀ ਕਿਰਪਾ ਦੇ ਨਾਲ। ਕਵੀ ਦਰਬਾਰ, ਕਵੀਸ਼ਰੀ ਦਰਬਾਰ, ਢਾਡੀ ਦਰਬਾਰ ਸਤਿਗੁਰੂ ਦੀ ਕਿਰਪਾ ਦੇ ਨਾਲ ਸ਼ਾਮ ਨੂੰ ਅਲੌਕੀ ਨਜ਼ਾਰਾ ਦੇਖਣ ਨੂੰ ਮਿਲੇਗਾ। ਦੇਸੀ ਘਿਓ ਦੇ ਦੀਵੇ ਜਗਾਉਣ ਨੂੰ ਮਿਲੇਗੇ, ਫੁੱਲ ਚਿੜੀਆਂ ਵਾਂਗ ਆਸਪਾਈ ਦਾ ਅਲੌਕੀ ਨਜ਼ਾਰਾ ਦੇਖਣ ਨੂੰ ਮਿਲੇਗਾ। ਸੋ ਆਪ ਜੀ ਜਾਣਦੇ ਹੋ ਕਿ ਸਾਧ ਸੰਗਤ ਜੀ, ਬਹੁਤ ਸੋਹਣਾ ਐਸਜੀਪੀਸੀ ਵੱਲੋਂ ਪ੍ਰਬੰਧ ਕੀਤਾ ਗਿਆ ਹੈ, ਬੇਅੰਤ ਲੰਗਰ ਸਜਾਏ ਗਏ ਹਨ ਸਾਧ ਸੰਗਤ ਜੀ। ਸੋ ਥੱਲੇ ਠੰਡ ਦੇ ਇੰਨੀ ਕੜਾਕੇ ਦੀ ਠੰਡ ਦੇ ਹੋਣ ਦੇ ਬਾਵਜੂਦ ਵੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਅੰਮ੍ਰਿਤ ਵੇਲੇ ਤੋਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨਤਮਸਤਕ ਹੋ ਰਹੀਆਂ ਨੇ ਔਰ ਦਰਸ਼ਨ ਇਸ਼ਨਾਨ ਕਰ ਰਹੀਆਂ ਨੇ। ਜਿੱਥੇ ਆਪਾਂ ਗੁਰੂ ਗੋਬਿੰਦ ਸਿੰਘ ਕਲਗੀਧਰ ਪਾਤਸ਼ਾਹ ਜੀ ਦਾ ਮਨਾ ਰਹੇ ਹਾਂ, ਉੱਥੇ ਸਮੂਹ ਸ਼ਹੀਦਾਂ ਸਿੰਘਾਂ ਦਾ ਸਤਵੰਤ ਸਿੰਘ ਔਰ ਬੇਅੰਤ ਸਿੰਘ ਜੀ ਦੀ ਵੀ ਅੱਜ ਸ਼ਹੀਦੀ ਹੈ, ਉਹਨਾਂ ਨੂੰ ਵੀ ਕੋਟ ਕੋਟ ਪ੍ਰਣਾਮ। ਸੋ ਬਹੁਤ ਸੋਹਣਾ ਗੁਰੂ ਸਾਹਿਬ ਜੀ ਦੀ ਕਿਰਪਾ ਦੇ ਨਾਲ ਠੰਡ ਦੇ ਹੋਣ ਦੇ ਬਾਵਜੂਦ ਵੀ ਸੰਗਤਾਂ ਆ ਰਹੀਆਂ ਨੇ ਔਰ ਜਦੋਂ ਆਪਾਂ ਪ੍ਰਵੇਸ਼ ਹੋਈ ਹੈ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਅੰਦਰ ਤੇ ਪੂਰਾ ਇੱਕ ਹਿਸਾਬ ਦਾ ਪਰਿਕਰਮਾ ਦੇ ਵਿੱਚ ਮੈਟ ਵਿਛਿਆ ਹੈ, ਪੂਰੇ ਮਤਲਬ ਫੈਸਿਲਿਟੀਜ਼ ਦਿੱਤੀ ਗਈ ਹੈ ਐਸਜੀਪੀਸੀ ਵੱਲੋਂ, ਇਸ ਚੀਜ਼ ਦਾ ਬਿਆਨ ਨਹੀਂ ਕਰ ਸਕਦੇ। ਅੰਮ੍ਰਿਤ ਛਕੋ, ਸਿੰਘ ਸਜੋ, ਗੁਰੂ ਦੇ ਲੜ ਲੱਗੋ, ਨਸ਼ਿਆਂ ਦੂਰ ਰਹੋ, ਬਾਣੀ ਪੜੋ, ਬਾਣੀ ਨਾਲ ਜੁੜੋ, ਤਿਆਰ ਬਰ ਤਿਆਰ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
इतना ही ठंड का मौसम है यहाँ पे, फिर भी मैं यहाँ पे मत्था टेकने आई हूँ। मेरी एक शिद्दत है यहाँ पे कि मैं हरियाणा से मत्था टेकने के लिए अमृतसर आई हूँ। आज का जो दिन है वो इतना महान है, मैं अपनी फैमिली के साथ यहाँ पे मत्था टेकने में मुझे खुद को ही एक सौभाग्य महसूस हो रहा है कि मैं आज ठंड की परवाह किए बिना यहाँ पे अमृतसर गोल्डन टेम्पल में मत्था टेकने के लिए आई हूँ। बहुत बार आई हूँ, लेकिन इस बार मेरा मन था मैं जनवरी में ज़रूर आज के दिन जो है, आज का दिन बहुत महान है, तो आज के दिन मैं आऊँ और मेरा बेटा भी साथ है और मेरे हस्बैंड भी साथ हैं, वो भी मत्था टेकेंगे यहाँ पे आज। बहुत बढ़िया लग रहा है, इतना अच्छा नज़ारा मुझे कभी भी नहीं मतलब महसूस हो रहा, ऐसा लग रहा जैसे मैं कब अंदर जाऊँगी।